ਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਐਮਾ ਕਲਾਂ। ਐਮਾ ਪਿੰਡ ਬਿਲਕੁਲ ਨੇੜੇ ਝਬਾਲ ਦੇ ਰਹਿ ਜਾਂਦਾ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਘੁੱਲੇ ਦੇ ਕੋਲ ਆਏ ਆ। ਸੋ ਸਾਰੇ ਆਪਣੇ ਭਰਾ ਜਾਣਦੇ ਆ, ਠੀਕ ਆ ਜੀ, ਵੀਰ ਘੁੱਲੇ ਦਾ ਵਪਾਰ ਦਾ ਕੰਮ ਆ। ਤੇ ਤਿੰਨ ਦਿਖਾਉਣੀਆਂ ਮੱਝਾਂ, ਠੀਕ ਆ ਜੀ, ਤਿੰਨੇ ਮੱਝਾਂ ਸੂਈਆਂ ਸਵਾਈਆਂ ਨੇ ਤੇ ਰੇਟ ਵੀ ਬਿਲਕੁਲ ਜਾਇਜ਼ ਤੇ ਜੈਨੂਅਨ। ਹਰ ਵਾਰ ਵੈਸੇ ਰੇਟ ਮੁੱਲ ਬਿਲਕੁਲ ਜਾਇਜ਼ ਹੁੰਦੇ ਘੁੱਲੇ ਵੀਰ ਦੇ। ਮੱਝਾਂ ਤਿੰਨਾਂ ਵਿੱਚ ਤੁਹਾਨੂੰ niliravi ਦੀ ਇੱਕ ਨੀਲੀ ਦੀ ਮੈਂਹ ਦਿਖਾਵਾਂਗੇ, ਇੱਕ ਕੋਈ ਮੋਹਰਾ ਦੇ ਨਾਲ ਕ੍ਰੋਸ ਲਾ ਸਕਦਾ ਮੇਰਾ ਭਰਾ, ਠੀਕ ਆ ਜੀ। ਮੱਝਾਂ ਤਿੰਨੇ ਤਾਜ਼ੀਆਂ ਸੂਈਆਂ ਨੇ, ਕੋਈ 10 ਕਿਲੋ, 9 ਕਿਲੋ, ਇੱਕ ਮੱਝ ਬਿਲਕੁਲ ਤਾਜ਼ੀ ਸੂਈ 8 ਕਿਲੋ ਬੋਲੇ ਤੇ ਚੱਲਣ ਡਈ ਆ, ਮਗਰ ਵੀ ਉਹਦੇ ਨੀਲੀ ਦੀ ਕੱਟੀ ਆ, ਮੈਂਹ ਵੀ ਨੀਲੀ ਦੀ ਆ।
ਨਹੀਂ।
ਅੱਜ ਤਰੀਕ ਕਿਸਾਨ ਵੀਰੋ ਤੁਸੀਂ ਨੋਟ ਕਰ ਲਓ 1 ਦਸੰਬਰ ਤੇ ਸਮਾਂ ਕੋਈ ਦੁਪਹਿਰ ਦੇ 1 ਵਜੇ ਆਪਾਂ ਵੀਡੀਓ ਕਵਰੇਜ ਕਰਦੇ ਪਏ ਆ। ਪੂਰੀ ਗੱਲਬਾਤ ਕਰਦੇ ਆ। ਘੁੱਲੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਘੁੱਲੇ ਠੀਕ ਠਾਕ?
ਹਾਂਜੀ, ਬਹੁਤ ਵਧੀਆ, ਠੀਕ ਠਾਕ ਵੀਰ ਜੀ, ਕਿਰਪਾ ਮਾਲਕ ਦੀ ਮਹਾਰਾਜ।
ਘੁੱਲੇ ਵੀਰ, ਮਾਲ ਜਿਵੇਂ ਆਪਾਂ ਭੈਣ ਭਰਾਵਾਂ ਨੂੰ ਜ਼ਿਕਰ ਕਰ ਹੀ ਦਿੱਤਾ, ਪਹਿਲਾਂ ਸੁਣਾ, ਸਿਹਤ ਸੁਥਰਾ ਜੀ ਆ?
ਹਾਂਜੀ ਹਾਂਜੀ ਹਾਂਜੀ। ਹਾਂਜੀ, ਬਹੁਤ ਵਧੀਆ, ਕਿਰਪਾ ਮਾਲਕ ਦੀ ਵੀਰ ਜੀ।
ਠੀਕ ਆ, ਮਾਲ ਇਸੇ ਤਰ੍ਹਾਂ ਆਉਂਦਾ ਰਹਿੰਦਾ, ਵਿਕਦਾ ਰਹਿੰਦਾ?
ਹਾਂਜੀ ਹਾਂਜੀ ਹਾਂਜੀ, ਮਾਲ ਰੋਜ਼ ਦੇ ਰੋਜ਼ ਵਿਕਦਾ ਜਾਂਦਾ।
ਠੀਕ ਹੈ ਭਰਾ।
ਹਾਂਜੀ।
ਘੁੱਲੇ, ਤਿੰਨ ਮੱਝਾਂ ਆਪਣੇ ਕੋਲ, ਤਿੰਨੇ ਸੂਈਆਂ ਤਾਜ਼ੀਆਂ ਹਨਾ?
ਤਿੰਨ ਮੱਝਾਂ ਵੀਰ ਜੀ। ਹਾਂਜੀ ਹਾਂਜੀ। ਹਾਂਜੀ।
ਠੀਕ ਆ ਜੀ, ਬੱਚੇ ਬੁੱਚੇ ਪ੍ਰੋਪਰ ਨਾਲ ਹੀ ਆ?
ਹਾਂਜੀ ਹਾਂਜੀ, ਸਭ ਕੋ ਆਇਆ ਪ੍ਰੋਪਰ ਡਿਟੇਲਾਂ ਆਪਾਂ ਦੇਵਾਂਗੇ ਭਰਾਵਾਂ ਨੂੰ।
ਠੀਕ ਆ, ਮੱਝ ਇੱਕ ਹੀ ਜਿਹੜੀ ਆਪਣੇ ਕੋਲ ਬੌਲੇ ਤੇ ਚੱਲਦੀ ਆ, ਬਾਕੀ ਦੋ ਜਿਹੜੀਆਂ ਦੁੱਧ ਤੇ ਆ ਗਈਆਂ।
ਹਾਂਜੀ। ਹਾਂਜੀ ਹਾਂਜੀ, ਇੱਕ 9 ਕੁ ਦਿਨਾਂ ਦੀ ਸੂਈ ਆ, ਇੱਕ 4 ਦਿਨਾਂ ਦੀ ਸੂਈ ਆ, ਇੱਕ ਮਹੀਨੇ ਡੇਢ ਮਹੀਨੇ ਦੀ ਸੂਈ ਆ।
ਹਾਂ, ਠੀਕ ਆ, ਠੀਕ ਆ।
ਹਾਂਜੀ।
ਬਾਕੀ ਚਵਾਈ ਦੇ ਪਸ਼ੂ ਤੇਰੇ ਕੋਲ ਬੰਬੇ ਪਾਸ ਹੀ ਹੁੰਦੇ ਆ?
ਮੈਂ ਨਾ ਵੀਰ ਜੀ ਗੱਲਾਂ ਹੀ ਗਾਂਹ ਦੀਆਂ, ਆਪਾਂ ਚਵਾਈ ਦਾ ਡੰਗਰ ਮਾੜਾ ਲਿਆ ਹੀ ਨਹੀਂ ਅਜੇ ਤੱਕ, ਤੇ ਨਾ ਹੀ ਆਪਾਂ ਲੈਣਾ।
ਹਾਂ, ਠੀਕ ਆ,
ਜੇ ਲਿਆ ਵੀ ਤਾਂ ਕਿਸੇ ਨੂੰ ਦੱਸ ਕੇ ਦੇਵਾਂਗੇ ਭਾਅ ਦੇ ਹਿਸਾਬ ਨਾਲ ਵੀ ਇਹ ਚਾਹ ਕਮੀ ਹੈਗੀ ਜੀ, ਤਸੱਲੀ ਕਰਕੇ।
ਠੀਕ ਆ, ਬਿਲਕੁਲ
ਤੈਨੂੰ ਪਤਾ 7-8 ਸਾਲ ਹੋ ਗਏ ਆਪਣੇ ਨਾਲ ਵਰਤਦੇ ਨੂੰ, ਆਪਣਾ ਲਾਮਾ ਨਹੀਂ ਤੈਨੂੰ ਅਜੇ ਤੱਕ ਆਇਆ ਤੇ ਨਾ ਆਪਾਂ ਹੁਣ ਦੇਵਾਂਗੇ ਜਿੰਨਾ ਚਿਰ ਵੀ ਆਪਣੀ ਵੀਡੀਓ ਪਈ।
ਸਹੀ ਆ, ਸਹੀ ਆ।
ਹਾਂ, ਐਵੇਂ ਕੀ ਫਾਇਦਾ ਭਾਜੀ, ਇਧਰੋਂ ਆਪਾਂ ਵੀਡੀਓ ਪਾਈ ਜੀਏ, ਦੱਸੀਏ ਕੁਛ, ਭਲਕੇ ਨਿਕਲੇ ਕੁਛ, ਉਹ ਸਵਾਦ ਨਹੀਂ ਆਉਂਦਾ, ਕਿਉਂ ਹਰ ਇੱਕ ਤੋਂ ਟਾਈਮ ਨਹੀਂ ਹੁੰਦਾ ਖਰਾਬ ਕਰਨ ਲਈ।
ਲਓ ਵੀ, ਹੂੰ ਹੂੰ ਬਿਲਕੁਲ।
ਹਾਂਜੀ
ਲਓ ਵੀ, ਵੀਡੀਓ ਨਾਲ ਦੋਸਤੋ ਐਂਡ ਤੱਕ ਜੁੜੇ ਰਿਹਾ ਜੇ, ਪੂਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ। ਮੱਝਾਂ ਤੁਹਾਨੂੰ ਦਿਖਾਵਾਂਗੇ ਤੇ ਮੁੱਲ ਬਿਲਕੁਲ ਛੋਟੇ ਛੋਟੇ ਜੈਨੂਅਨ ਜਾਇਜ਼ ਮੁੱਲ ਹੋਣਗੇ। ਹਰੇਕ ਮੇਰਾ ਛੋਟਾ ਕਿਸਾਨ ਫਾਰਮਰ ਭਰਾ ਵੀ ਜਿਹੜਾ ਖਰੀਦੀ ਕਰ ਸਕਦਾ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈਂਦੇ ਹਾਂ ਵਧੇਰੇ ਡਿਟੇਲ ਘੁੱਲੇ ਦੇ ਨਾਲ ਕਰਕੇ ਗੱਲਬਾਤ ਤੇ ਕੱਲੇ ਕੱਲੇ ਪਸ਼ੂ ਨੂੰ ਤਸੱਲੀ ਨਾਲ ਦਿਖਾਵਾਂਗੇ ਤੁਹਾਨੂੰ। ਵੀਡੀਓ ਨੂੰ ਐਂਡ ਤੱਕ ਦੇਖਿਆ ਜੇ ਤੇ ਬਾਕੀ ਦੱਬ ਕੇ ਸ਼ੇਅਰ ਕਰ ਦਿਓ। ਘੁੱਲੇ ਵੀਰ, ਸ਼ੁਰੂਆਤ ਇੱਕ ਆਪਣੇ ਕੋਲ ਅੰਦਰ ਵੀ ਮੱਝ ਖੜੀ ਹੈ niliravi ਦੀ, ਠੀਕ ਹੈ ਜੀ, ਤੇ ਮੱਝ ਇਹ ਵੀ ਚੰਗੀ ਆ, ਬਾਕੀ ਹੈ ਮਧਰੀ ਡੌਲੀ ਦੀ ਆ।
ਹਾਂਜੀ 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 ਹਾਂਜੀ। ਮੈਂ ਨਾ ਮਧਰੀ ਡੌਲੀ ਦੀ ਮੱਝ ਆ ਭਾਜੀ, ਤੇ ਵਜਨ ਵੇਖੋ ਕਿੰਨਾ ਜ਼ਿਆਦਾ, ਤੇ ਚੱਡਾ ਵੇਖੋ, ਥਣ ਵੇਖੋ ਕਿੱਥੇ ਕਿੱਥੇ ਲੱਗਾ, ਤੇ ਚਵਾ ਇੰਨਾ ਕੁ ਪੋਲਾ ਆ, ਕੋਈ 3 ਸਾਲਾਂ ਦਾ ਬੱਚਾ ਪਾ ਦੇ ਉਹ ਵੀ ਚੋ ਕੇ ਉੱਠ ਪਊਗਾ।
ਹਾਂ, ਬਹੁਤ ਬਹੁਤ ਲੋਡ ਲਾੜ ਬੜਾ ਕਰਮ ਵਾਲੀ ਨੂੰ ਹਨਾ। ਓਕੇ,
ਏਡੀ ਏਡੀ ਧਾਰ ਮੋਟੀ, ਗੰਨਾ ਹੀ ਚਵਾਈ ਆ 100 ਦੀਆਂ 100 ਹੀ ਵੇਖੋ।
ਅੱਜ ਕਿੰਨੇ ਦਿਨ ਹੋ ਗਏ ਘੁੱਲੇ ਨੂੰ ਸੂਈ ਨੂੰ?
ਅੱਜ ਇਹਨੂੰ ਚੌਥਾ ਦਿਨ ਆ ਤੇ 8 ਕਿਲੋ ਬੌਲਾ ਜੇ, 7 ਹੋ ਜੇ 8 ਹੋ ਜੇ, ਜਿਹੜਾ ਸਚਾਈ ਆ।
ਓਕੇ ਵੀਰੇ, ਹਾਂ ਵੀ ਸੀਲਸ ਲੱਗ ਇਸੇ ਤਰ੍ਹਾਂ ਹੀ ਆ ਬਹੁਤ।
ਐਵੇਂ ਝੂਠ ਮੈਂ ਨਾ ਯਾਰ ਗੱਲਾਂ ਹੀ ਗਾਂਹ ਤੇ ਖਤਮਾਂ ਹੀ ਟੁੱਟੀਆਂ। ਇਹ ਮਧਰੀ ਗੋਡੀ ਦੀਆਂ ਨਿਸ਼ਾਨੀਆਂ ਵੇਖੋ।
ਹਾਂ
ਇਹ ਆ ਵੀ ਥੋੜੀ ਬਾਲਟੀ ਟੇਢੀ ਕਰਕੇ ਚੋਣੀ ਪੈਂਦੀ ਆ, ਛੋਟੀ ਬਾਲਟੀ ਯਾਰ ਵਧੀਆ ਥੱਲੇ ਆ ਜਾਂਦੀ ਆ।
ਹਾਂ,
ਆਪਾਂ ਭਰਾਵਾਂ ਨੂੰ ਪਹਿਲਾਂ ਦੱਸ ਦੇ ਕਿ ਸਮਾਂ ਅੱਜ ਕੱਲ੍ਹ ਸਰਦੀਆਂ ਦਾ ਚੱਲਣ ਡਿਆ, ਖਰਾਬ ਟਾਈਮ ਨਹੀਂ ਕਰਨਾ ਕਿਸੇ ਦਾ।
ਬਿਲਕੁਲ।
ਜੇ ਬਾਲਟੀ ਟੇਢੀ ਕਰੀਏ ਆਪਾਂ ਮੰਨ ਲਓ ਐ ਹਿਸਾਬ ਦੇ ਨਾਲ, ਤੇ ਬਿਲਕੁਲ ਧਾਰਾਂ ਚਵਾਈ ਵਧੀਆ ਹੁੰਦੀ ਆ, ਤੇ ਜੇ ਛੋਟੀ ਬਾਲਟੀ ਫਿਰ ਥੱਲੇ ਰੱਖ ਦਿੰਦੀ ਆ, ਧਾਰਾਂ ਬਹੁਤ ਮੋਟੀਆਂ।
ਹਾਂ ਹਾਂ ਹਾਂ, ਮਤਲਬ ਕਿ 5 6 6 7 ਕਿਲੋ ਵਾਲੀ ਬਾਲਟੀ ਸੌਖੀ ਆ।
ਮੈਂ ਨਾ ਬਹੁਤ ਵਧੀਆ ਆ ਜਾਂਦੀ ਛੋਟੀ ਬਾਲਟੀ, ਕਿਉਂ ਦੱਸਣਾ ਚੰਗਾ ਫਰਜ਼ ਹੁੰਦਾ ਆਪਣਾ। ਬਾਕੀ ਵੇਖੋ ਮੱਝ ਵੇਖੋ ਤੁਸੀਂ, ਰਾਵੀ ਜੇ ਪਿਓਰ ਰਾਵੀ ਜਿਹਨੂੰ ਕਹਿੰਦੇ ਆ।
ਬਿਲਕੁਲ ਬਿਲਕੁਲ। ਲਓ ਜੀ, ਬਾਕੀ ਹੈ ਸਿੰਗਲ ਹੱਡੀ ਆ, ਬਿਲਕੁਲ ਬਰੀਕ ਪਤਲਾ ਪਿੰਡਾ, ਠੀਕ ਆ ਜੀ।
ਨਾਲ ਕੱਟੀ ਦਾ ਨਾੜੂ ਵਿਖਾਓ, ਅਜੇ ਲੱਗਾ ਜੇ ਕੱਟੀ ਦਾ ਨਾੜੂ ਵਿਖਾਓ।
ਮਗਰ ਕੀ ਇਹਦੇ ਕੱਟੀ ਏ?
ਆਹ ਵੇਖੋ ਨੀਲੀ ਦੀ ਕੱਟੀ, ਨਾਲ ਨਾੜੂ ਲੱਗਾ ਜੇ, ਚੌਥਾ ਦਿਨ ਸੂਈ ਨੂੰ।
ਲਓ ਜੀ, ਮਗਰ ਕੱਟੀ ਆ ਗਈ ਫੀਮੇਲ, ਨੀਲੀ ਦੀ ਕੱਟੀ ਆ ਗਈ ਆ।
ਆਹ ਵੇਖੋ।
ਮਗਰਲੇ ਪੈਰ ਅਗਲੇ ਪੈਰ ਵੀ ਧੋਤੇ, ਅਗਲੇ ਪੈਰਾਂ ਵੀ ਜਵਾਬ ਹੈਗੇ ਆ।
ਹਾਂਜੀ,
ਆ ਮਗਰ ਕੱਟੀ ਆ ਤੇ ਫੀਮੇਲ ਕਾਫ। ਤੇ ਘੁੱਲੇ ਦਾ ਸੂਆ ਤੀਜਾ ਹੋਊਗਾ ਕਿ ਚੌਥਾ?
ਭਾਜੀ ਤੀਜਾ ਲਾ ਲੇ ਕੋਈ ਚੌਥਾ ਲਾ ਲੇ, ਆਪਣੀ ਸਮਝ ਕਰੇ। ਬਾਕੀ ਮੂੰਹ ਮਾਂ ਦੀ ਬੜੀ ਪੋਲੀ ਆ।
ਆ
ਆਪਾਂ ਭਰਾਵਾਂ ਨੂੰ ਐ ਵਿਖਾਵਾਂਗੇ, ਤਸੱਲੀ ਕਰਾ ਗਿਆ, ਵੇਖਿਓ।
ਬਿਲਕੁਲ ਬਿਲਕੁਲ, ਮੂੰਹ ਦੀ ਪੋਲੀ ਆ।
ਇਹੋ ਜਿਹੇ ਡੰਗਰ ਤੇ ਭਾਜੀ ਲੱਭਦੇ ਨਹੀਂ ਜਿਹੋ ਜਿਹੇ ਆਪਾਂ ਵਿਖਾ ਦਿੰਦੇ ਆ ਜੀ। ਇੱਧਰ ਦੇਖੋ, ਆਹ ਚੀਜ਼ਾਂ ਨਹੀਂ ਜੇ ਮਿਲਦੀਆਂ, ਨਹੀਂ ਤੇ ਡੰਗਰ ਮੂੰਹ ਨਹੀਂ ਜੇ ਫੜਾਉਂਦੇ, ਤੁਹਾਨੂੰ ਪਤਾ।
ਆਹ ਕਰਾ ਦੇ ਚੈੱਕ ਘੁੱਲੇ। ਲੈ ਵੀ ਆਹ ਵੇਖੋ, ਬਿਲਕੁਲ ਜ਼ਬਾਨ ਜੀਭ ਗੁਲਾਬੀ ਆ, ਠੀਕ ਆ।
ਮੱਝ ਵੇਖੋ ਕਿੱਡਾ ਵਜਨ ਲੋਡ ਆ ਤੇ ਮੁਫਤ ਵਾਲਾ ਹੀ ਕੰਮ।
ਹਾਂ ਲਓ ਜੀ ਕਰੋ ਚੈੱਕ। ਬਾਕੀ ਚਵਾਈ ਪਸਮਾਈ ਤੇ ਘੁੱਲਾਂ ਦਾ ਬੜੀ ਇੱਕ ਨੰਬਰ ਨਿਕਲੀ ਆ। 8 ਲੀਟਰ ਬੋਲਾ।
ਹਾਂਜੀ ਹਾਂਜੀ, 8 ਵਜੇ 7 ਵਜੇ ਆਪਾਂ ਮਿਣਿਆ ਨਹੀਂ ਇੰਨਾ ਗਿਆ, ਐਵੇਂ ਝੂਠ ਮਾਰੀ ਜੀਏ 10 ਜਾਂ 12 ਫਾਇਦਾ ਨਹੀਂ ਹੁੰਦਾ ਕੋਈ।
ਠੀਕ ਆ ਵੀਰੇ। ਆ
ਜਿੰਨਾ ਕੁ ਹੈਗਾ ਓਨਾ ਕੁ ਦੱਸੀਏ, ਦੁੱਧ 10-12 ਕਿਲੋ ਮੱਝ ਦਈ ਜਾਊਗੀ।
ਬਸ ਜੀ ਬਸ। ਲਓ ਜੀ ਆ ਕਰੋ ਚੈੱਕ। ਘੁੱਲੇ ਕੋਈ ਭੂਰ ਛੱਟਾ ਕੋਈ ਨਿਕਲਿਆ ਤੇ ਨਹੀਂ?
ਮੈਂ ਨਾ ਮਤਲਬ ਹੀ ਨਹੀਂ ਵੀਰ ਜੀ, ਬਹੁਤੀ ਜ਼ਿਆਦੀ ਮੋਟੀ ਧਾਰ ਆ ਗੰਨੇ ਵਰਗੀ।
ਮੋਟੀ ਧਾਰ ਗੰਨੇ ਵਰਗੀ।
ਜਿਹੜੀ ਗੱਲ ਉਹ ਪਹਿਲਾਂ ਦੱਸ ਜਾ, ਮੱਝ ਨਾ ਘਰੋਂ ਨਹੀਂ ਨਿਕਲੀ ਹੁੰਦੀ ਬਾਹਰ ਬੂਰ।
ਵਜਨ ਲੋਡ ਵਾਲੀ ਆ ਮੱਝ, ਪਲੀਤੀ ਬਹੁਤ ਆ। ਮਾੜਾ ਜਿਹਾ ਇੱਕ ਵਾਰੀ ਹੋਰ ਗੇੜਾ ਕਢਾਈ ਘੁੱਲਿਆਂ ਨੂੰ। ਆ ਲੈ ਤੋਰ ਦੇ ਭਰਾਵਾਂ ਨੂੰ ਦਿਖਾ ਦੇ, ਐ ਨੂੰ ਤੋਰ ਦੇ ਮਾੜਾ ਜਿਹਾ। ਥੋੜਾ ਜਿਹਾ ਨਾ ਪਬਲਿਕ ਦੇ ਕਰਕੇ ਡਰਦੀ ਹੈ ਥੋੜਾ, ਪਬਲਿਕ ਹੈ ਨਾ ਥੋੜੀ ਲਾਗੇ ਬੰਨੇ।
ਹਾਂਜੀ ਹਾਂਜੀ,
ਲਓ ਜੀ, ਸੋ ਵਜਨ ਲੋਡ ਵੀ ਦੋਸਤੋ ਆਪਣੀ ਥਾਂ, ਬਾਕੀ ਲੇਵੇ ਲੂਵੇ ਦੀ ਕੁਆਲਿਟੀ ਬਹੁਤ ਸੋਹਣੀ ਆ। ਥੱਲੇ ਪਾਂਡੀ ਪਾਈ ਫਿਰਦੀ ਆ ਕਰਮਾਂ ਵਾਲੀ, ਠੀਕ ਆ ਜੀ। ਆਹ ਦੇਖੋ, ਮੋੜ ਲਿਆ ਘੁੱਲੇ, ਲਿਆ ਮੋੜ ਲਿਆ। ਆਹ
ਵੇਖੋ ਖਤਮਾਂ ਹੀ ਟੁੱਟੀਆਂ ਤੇ
ਹਾਂ
ਥੋੜਾ ਜਿਹਾ ਨਾ ਬੱਚਾ ਵੀ ਅੰਦਰ ਆ ਤੇ ਬਾਹਰ ਡੰਗਰ ਕੱਢੇ ਨਹੀਂ ਹੁੰਦੇ ਘਰਾਂ ਚੋਂ, ਉਹਦਾ ਕਾਰਨ ਥੋੜਾ ਡੰਗਰ ਡਰ ਜਾਂਦਾ।
ਆਹ
ਬਾਕੀ ਠੰਡੀ ਧੀਰੀ ਬੜੀ ਆ।
ਨਹੀਂ ਨਹੀਂ ਸੋਹਣਾ ਲੋਡ, ਬਾਕੀ ਥੱਲੇ ਪਾਂਡੀ ਪਾਈ ਫਿਰਦੀ ਕੇ।
ਮੈਂ ਨਾ ਮੱਝ ਕਾਹਦੀ ਆ ਜਹਾਜ਼ ਆ ਤੇ
ਉਹਲਾ ਦੁੱਧ ਸੌਖਾ ਚਵਾਜੂ 12 ਬੂਰਾਂ ਤੋਂ ਬਾਹਰ।
ਮੈਂ ਨਾ ਇੰਨਾ ਕੁ ਚਾਹੀਦਾ, ਪਰ ਆਪਾਂ ਗੱਲਾਂ ਉਹੀ ਕਰਦੇ ਨੇ ਜਿਹੜੀਆਂ ਆਪਣੇ ਦਮ ਹੋਵੇ, ਫਾਲਤੂ ਗੱਲ ਨਹੀਂ ਆਪਾਂ ਕਰਨੀ ਕੋਈ।
ਹਾਂ ਬਸ ਬਸ,
ਆਪਾਂ ਉਹ ਦੱਸਿਆ ਹੁਣ ਜਿਹੜਾ ਬੋਲਾ ਸਹੀ ਆ।
ਵੀ ਹੁਣ ਤਾਂ ਨਾੜੂਆ ਨਾਲ ਹੀ ਆ ਬੱਚੇ ਦੇ।
ਹਾਂਜੀ ਹਾਂਜੀ,
ਲਓ ਜੀ ਆ ਕਰੋ ਚੈੱਕ, ਠੀਕ ਆ ਜੀ। ਸੋ ਨਾੜੂਆ ਨਾਲ ਆ, ਬਾਕੀ ਇੱਕ ਸਾਰ ਪੱਧਰੀ ਆ, ਕੋਈ ਬਾਈ ਨਹੀਂ, ਕੋਈ ਨੱਕੇ ਦੀ ਕੋਈ ਸਾਈਡ ਦਾ ਰੌਲਾ ਨਹੀਂ।
ਬਾਕੀ ਡੰਗਰ ਕੋਈ ਵੀ ਡੰਗਰ ਆ 10-12 ਦਿਨ ਹੀ ਦੁੱਧ ਤੇ ਆਉਂਦਾ ਆ।
ਹਾਂ
ਚੱਡਾ ਵੇਖ ਕੇ ਮੈਂ ਆਖੂ ਇਹ 15 ਦਿਨ ਦੀ 12 ਬੌਲਾ, ਫਾਇਦਾ ਨਹੀਂ ਕੋਈ।
ਆ
ਅੱਜ ਦੀ ਘੜੀ 'ਚ ਕੋਈ 2 ਟਾਈਮ ਚੋਲੇ ਕੋਈ 4 ਚੋਲੇ, ਮੈਂ ਮੁੜ ਕੇ ਲਾਮਾ ਨਹੀਂ ਲੈਣਾ ਕਿਸੇ ਤੋਂ।
ਆ
ਤਸੱਲੀ ਕਰਕੇ ਲੈ ਜੇ, ਚੰਗੀ ਲੱਗਦੀ ਲੈ ਜੇ, ਨਹੀਂ ਚੰਗੀ ਲੱਗਦੀ ਨਾ ਖੜੇ।
ਆ ਸਹੀ ਆ। ਘੁੱਲੇ ਮੁੱਲ ਡਿਮਾਂਡ ਕੀ ਰਹੂ ਇਹਦੀ?
ਕਿਉਂ ਪੈਸੇ ਬਣਦੇ ਵੀਰ ਜੀ ਔਖੇ। ਡਿਮਾਂਡ ਵੀਰ ਜੀ ਕਰਨ ਨੂੰ ਭਾਵੇਂ 90 ਦੀ ਵੇਚਦੀ ਆ, ਵਜਨ ਲੋਡ ਵੇਖੋ ਕਿੰਨਾ ਮੱਝ ਦੇ, ਪਰ ਆਪਾਂ 85 ਚੋਂ ਕਰ ਦਈਏ ਮਾਨਤਾਨ,
ਆ ਬਿਲਕੁਲ 85 ਚੋਂ ਜਾਇਜ਼ ਹੀ ਕਰਕੇ ਦੇ ਦਈਏ ਪੂਰੀਆਂ ਛੋਟਾ ਛਾਟਾ।
ਜਾਂ 82 ਦੀ ਦੇ ਦਈਏ।
82 ਦੀ ਦੇ ਦੇ।
ਆਹੋ
ਹਾਂ ਨਹੀਂ
ਤੂੰ ਦੱਸ, ਹੋਰ ਤੇਰਾ ਕਰ ਦਿੰਦੇ ਮਾਨਤਾਨ, ਕੋਈ ਨੀ।
ਵੇਖ ਲਾ, ਅੱਸੀਓਂ ਕਰਦੇ ਮਾਨਤਾ, 78 ਦੀ ਜਾਣ ਦੇ।
ਚੱਲ 2 ਛੱਡ ਦਈਏ, ਚੱਲ 2 ਹੋਰ ਛੱਡ ਦਈਏ, 76 ਦੀ ਦੇ।
76,000 ਦੀ।
ਵਾਹਵਾ ਦਿਨਾਂ ਬਾਅਦ ਵੀਡੀਓ ਪਾਈ, ਜਿਹੜਾ ਭਰਾ ਲੈ ਜੂ ਲੈ ਜੂ, ਯਾਦ ਹੀ ਕਰੂਗਾ।
ਲਓ ਜੀ 76,000 ਦੀ, 76,000 ਦੀ ਘੁੱਲਾ ਵੀਰਾਂ ਦਾ ਵੀ ਜਾਊਗੀ।
ਇਹ ਤੋਹਫਾ ਇੰਨੇ ਦਾ ਮਿਲਣਾ ਨਹੀਂ ਜਿੰਨੇ ਵਜਨ ਵਾਲਾ। ਵੇਖੋ ਇਹੋ ਜਿਹੀਆਂ ਚੀਜ਼ਾਂ, ਇੱਧਰ ਵੇਖੋ, ਇੱਧਰ ਵੇਖੋ, ਆਹ ਵੇਖੋ।
ਬਸ ਬਸ, ਬਾਕੀ ਆਹ ਵਿਖਾ ਦਿਓ, ਠੀਕ ਆ ਜੀ। ਆਹ ਸੀਲੀਆਂ ਤੇ ਸ਼ਰੀਫੀਆਂ ਕਰੋ ਚੈੱਕ। ਲੈ ਵੀ
76,000 ਜੋ ਛੋੜ ਕਰੂੰਗਾ ਖੁਸ਼ੀ ਨਹੀਂ ਹੁਣ।
ਘੁੱਲਾ ਅੱਜ ਵੀਰ ਸਾਡਾ ਥੱਲਿਓਂ ਲੰਘ ਲੰਘ ਹੀ ਜਾਣ ਡਿਆ ਕਿ ਹੈ।
ਮੈਂ ਨਾ ਗੱਲਾਂ ਹੀ ਗਾਂ ਤੇ ਵੇਖੋ ਮੱਝ ਵੇਖੋ ਕੀ ਸ਼ਾਇਦ ਰਾਵੀ ਦੀ ਮੱਝ ਆ।
ਨਹੀਂ ਮੈਂ ਵੀ ਚੰਗੀ ਆ ਵੀਰ। ਬਾਕੀ ਹੈ ਦੁੱਧ ਆਬਾਦ ਵਾਲੀ ਆ, ਮੈਂ ਨਸਲ ਲਾਣੇ ਘਰਾਣੇ ਵਾਲੀ।
ਮੈਂ ਵਜਨ ਬੜਾ ਸਾਂਭੀ ਬੜੀ ਭਰਾ ਨੇ, ਉਹਨੇ ਵੀਡੀਓ ਵੇਖਣੀ ਆ।
ਹਾਂ
ਮੁੱਲ ਆਪਾਂ ਜਾਇਜ਼ ਹੀ ਪਾਉਣਾ, ਉਹ ਵੀ ਆਖੇ ਵੀ ਠੀਕ ਹੈ ਜਾਇਜ਼ ਜੰਮ ਨਾਲ ਰੋਡ ਪਾਇਆ।
ਨਹੀਂ ਚੰਗੀ ਆ।
ਹਾਂਜੀ
ਲਓ ਜੀ ਸਿਰਫ 76,000 ਦੀ ਅੱਜ ਆਪਣੇ ਭਰਾਵਾਂ ਨੂੰ ਮਿਲ ਜਾਣੀ ਆ ਮੱਝ। ਮੇਰਾ ਭਰਾ ਤਸੱਲੀ ਨਾਲ ਦੇਖ ਲਈ ਆ ਤੁਸੀਂ। ਮਗਰ ਕੱਟੀ ਆ, ਕੱਟੀ ਵੀ ਬਿਲਕੁਲ niliravi, ਰਾਵੀ ਦੇ ਵਿੱਚ ਮਗਰ ਕੱਟੀ ਆ। ਤੇ ਮੇਰਾ ਭਰਾ ਕਰਿਓ ਪਹਿਲ ਕਦਮੀ। ਬਾਕੀ ਕਰਮਾਂ ਵਾਲੀ ਜਿੰਨੀ ਕੁ ਸੇਵਾ ਕਰ ਲਓਗੇ ਓਨਾ ਦੁੱਧ ਦੇ ਜੂਗੀ। ਤੇ ਇੱਧਰ ਇੱਕ ਘੁੱਲੇ ਆਪਣੇ ਕੋਲ ਇਹ ਮੱਝ ਦਾ ਕੀ ਵੇਰਵਾ?
ਇਹ ਭਾਜੀ ਤੀਜਾ ਸੂਆ ਲਾ ਲੇ, ਕੋਈ ਚੌਥਾ ਲਾ ਲੇ, ਆਪਣੀ ਸਮਝ ਕਰ ਲੇ, ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਅਸੀਂ ਤੀਜਾ ਕਰਕੇ ਲਈ ਆ। ਆਹ ਬੱਚਾ ਪਹਿਲਾਂ ਵਿਖਾ ਦਿਓ ਵੀਰਾਂ ਨੂੰ।
ਮਗਰ ਕੀ ਇਹਦੇ?
ਇਹ ਮਗਰ ਕੱਟਾ ਜੇ, ਕੋਈ ਇਹਨੂੰ ਲਾ ਲੇ 1.5 ਮਹੀਨੇ ਦਾ, ਕੋਈ ਇਹਨੂੰ ਲਾ ਲੇ 2 ਦਾ, ਕੋਈ ਲਾ ਲੇ ਇਹਨੂੰ 4 ਦਾ, ਕੋਈ ਲਾ ਲੇ 8 ਦਾ, ਠੀਕ ਹੈ ਜੀ।
ਓਕੇ। ਲੈ ਵੀ।
ਇਹੋ ਹੀ ਕੁਛ ਆ ਸਬੂਤ ਜੋ ਵੀ ਆ ਭਰਾਵਾਂ ਸਿਰ ਤੇ।
ਬਸ।
ਜੀ ਕਰਦਾ ਨੂੰ ਛੱਡ ਲਓ, ਜੀ ਕਰਦਾ ਨਾ ਛੱਡੋ, ਥਾਪੀ ਮਾਰ ਲਓ ਤੇ ਇਹਨੂੰ ਚੋਲੋ।
ਹਾਂ। ਹਾਂ। ਹਾਂ।
ਇਹਨੂੰ ਭੈਣ ਹੀ ਚਵਾਈ ਜ਼ਿਆਦਾਤਰ ਕਰਦੀ ਰਹੀ ਆ, ਥੋੜਾ ਡਰਦੀ ਆ, ਬਾਕੀ ਕਾਰਨ ਕੋਈ ਨਹੀਂ ਹੈਗਾ।
ਹਾਂ। ਮਤਲਬ ਜ਼ਿਆਦਾ ਲੇਡੀ ਚਵਾਈ ਕਰਦੀ ਰਹੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਇਹਦਾ ਥੱਲੇ ਦੁੱਧ ਕਿੰਨਾ ਇਸ ਵਕਤ?
ਉਹ ਨਾ ਕੈਮਰੇ ਕੂਮਰੇ। ਇਸ ਟਾਈਮ ਦੁੱਧ 10 ਕਿਲੋ ਆ, ਆਪਾਂ 9.5 ਦੱਸੀਏ, ਕਿਉਂ ਸਰਦੀਆਂ ਦਾ ਟਾਈਮ ਆ, ਕਿਲੋ ਅੱਧਾ ਕਿਲੋ ਉਧਰ ਇੱਧਰ ਹੀ ਹੋ ਜਾਂਦਾ, ਕਿਉਂ ਨਵੇਂ ਥਾਂ ਪਸ਼ੂ ਆਏ ਹੁੰਦੇ ਆ।
9.5। ਹਾਂ ਬਿਲਕੁਲ। ਆ ਥੋੜਾ ਡਰਦੀ ਉੱਪਰੇ ਤੋਂ ਹਨਾ।
ਉਹ ਨਾ ਘਰੋਂ ਨਹੀਂ ਉਹਨਾਂ ਕੱਢੀ, ਆਪਣੇ ਤੋਂ ਆਈ ਰਾਤੀ।
ਹਾਂ
ਤੁਹਾਨੂੰ ਪਤਾ ਝੱਬੂ ਝੁੱਬੂ ਪਾਇਆ ਹੁੰਦਾ, ਸੰਗਲ ਸੁੰਗਲ ਹੀ ਇਹਦੇ ਗੱਲ ਲਾਇਆ ਸੀ ਆਪਾਂ।
ਬਿਲਕੁਲ ਬਿਲਕੁਲ।
ਬਾਕੀ ਥਣ ਚੱਡਾ ਵੇਖੋ ਇਹਦੀ ਕੀ ਸ਼ੈ।
ਲਓ ਜੀ, ਸੂਆ ਦੋਸਤੋ ਕੋਈ ਤੀਜਾ ਮੰਨੇ ਕੋਈ ਦੂਜਾ ਮੰਨੇ, ਠੀਕ ਆ ਜੀ। ਬਾਕੀ ਆਪਦੀ ਸਮਝ ਵੇਖ ਲਿਆ ਜੇ।
ਬਾਕੀ ਇਹਦੀ ਸਿਫਤ ਆ, ਜਿਹੜਾ ਭਰਾ ਲੈ ਜੂ ਨਾ ਮੱਝ, ਇਹਦੀ 8 ਫੈਂਡ ਆਉਂਦੀ, ਜਦੋਂ ਮਰਜ਼ੀ ਕੋਈ ਕਢਾ ਲੇ।
ਠੀਕ ਆ ਕੁੱਲੇ।
8 ਫੈਂਡ ਜਦੋਂ ਮਰਜ਼ੀ ਕਢਾ ਕੇ।
ਆਪਾਂ ਹੁਣ 10 ਕਿਲੋ ਚਵਾ ਦੇਣਾ ਇੱਥੋਂ,
ਆਪਾਂ 9 ਕਿਲੋ, 9.5 ਕਿਲੋ ਦੁੱਧ 10 ਕਿਲੋ ਹੀ, ਪਰ ਤੁਹਾਨੂੰ ਪਤਾ ਡੰਗਰ ਜਦੋਂ ਨਵੇਂ ਥਾਂ ਆਉਂਦਾ ਜਾਂਦਾ ਨਾ, ਫਰਕ ਪੈ ਜਾਂਦਾ ਜੇ।
9.5 ਕਿਲੋ। ਹਾਂ ਹਾਂ। ਲਓ ਜੀ, 9.5 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਹਾਂ, ਇੱਕ ਮਿੰਟ ਘੁੱਲੇ ਵੀਰ, ਇੱਕ ਮਿੰਟ ਹੋਰ ਥੋੜਾ ਲਾਗੋਂ ਐ ਨੂੰ ਤੋਰ ਦੇ ਐ ਨੂੰ।
ਹਾਂਜੀ ਹਾਂਜੀ, ਇਹਨੂੰ ਤੋਰਾਂਗੇ।
ਬਾਕੀ ਲੇਵੇ ਨੂੰ ਵੀ ਦੀ ਪੱਧਰ ਇਹ ਵੀ ਹਨਾ।
ਮੈਂ ਨਾ ਮੱਝ ਕਾਦੀ ਭਾਜੀ ਕੋਈ ਸ਼ਾਇਦ ਦੁੱਧ 10-11 ਕਿਲੋ ਹੁਣ ਵੀ ਦੇਈ ਜਾਊਗੀ, ਚੰਗੀ ਸੇਵਾ ਹੋ ਗਈ ਤੇ।
ਆ ਠੀਕ ਆ। ਲਓ ਜੀ, ਮੱਝ ਚੈੱਕ ਕਰੋ, ਤੀਜਾ ਸੂਆ ਘੁੱਲੇ ਵੀਰ ਦੇ ਕੋਲੇ ਮੱਝ ਸੀ।
ਇਹ ਮੈਂ ਨਾ ਜਿਹੜਾ ਭਰਾ ਮੱਝ ਲੈ ਗਿਆ ਨਾ, ਉਹਨੇ ਵੇਚਣੀ ਨਹੀਂ 2-4 ਸੂਏ, ਇਹੋ ਜੀ ਮੱਝ ਆ, ਕਿਉਂ ਇੰਨੀ ਫੈਂਡ ਨਹੀਂ ਹਾਰੀ ਸਾਰੀ ਮੱਝਾਂ ਦੀ ਆਉਂਦੀ।
ਆ ਸਹੀ ਹੋ ਗਿਆ। ਹਾਂ ਵੀ ਚੋਣ ਚਾਣ ਦੀ ਕਰਮਾਂ ਵਾਲੀ ਪੂਰੀ ਇੱਕ ਨੰਬਰ
ਮੈਂ ਨਾ ਪੋਲੀ ਬੜੀ ਜ਼ਿਆਦੀ ਆ, ਭੈਣ ਚੋਵੇ ਭਰਾ ਚੋਵੇ, ਫਿਰ ਬੱਚਾ ਛੱਡਣ ਦੀ ਵੀ ਨਹੀਂ ਲੋੜ, ਸਿਰਫ ਉਹ ਤੁਹਾਡੇ ਕੈਮਰੇ ਤੋਂ ਥੋੜਾ ਜਿਹਾ ਡਰਦੀ ਆ।
ਆ। ਠੀਕ ਆ। ਹਾਂ ਲਓ ਜੀ, ਆ ਮਾਰੋ ਨਿਗਾਹ, ਠੀਕ ਆ ਜੀ।
ਦੂਜੀ ਗੱਲ ਵੇਖੋ, ਮੱਝ ਲੰਮੀ ਸਪੈਸ਼ਲ ਆ ਤੇ ਜਵਾਨ ਵੇਖੋ ਕਿੱਡੀ ਵੱਡੀ ਮੱਝ ਆ ਤੇ ਸ਼ਾਹੀ ਵੇਖੋ।
ਹਾਂ ਬਾਕੀ ਥਣ ਪੂਰੇ ਕਿੱਲੇ ਗੱਡੇ ਪਏ ਹਨਾ।
ਮੈਂ ਨਾ ਭਾਜੀ ਚਵਾਈ ਇੱਕ ਨੰਬਰ ਆ, ਮੱਝ ਬੜੀ ਚੰਗੀ ਜੇ।
ਹਾਂ ਲੈ।
ਤੈਨੂੰ ਦੱਸਿਆ ਜਿਹੜਾ ਭਰਾ ਲੈ ਗਿਆ ਨਾ ਘਰੀ, ਉਹਨੇ ਵੇਚਣੀ ਨਹੀਂ 2-4 ਸੂਏ।
ਹਾਂ ਫੈਟ ਫੁੱਟ ਕਿੰਨੀ ਆਉਂਦੀ ਫਿਰ?
8 ਫੈਂਡ।
8 ਫੈਟ।
ਇਹ ਨੀ ਵੀ ਕੋਈ ਖਲ ਪਾਊਗਾ, ਭਾਵੇਂ ਚੋਕਰ ਪਾਵੇ, ਆਟਾ ਪਾਵੇ, ਫੈਂਡ ਇਹਦੀ 8 ਹੀ ਆਊਗੀ।
ਹਾਂ ਹਾਂ ਵੀ ਦੁੱਧ ਵੀ ਚੰਗਾ ਸੰਘਣਾ ਕਰਮ ਵਾਲੀ ਦਾ।
ਮੈਂ ਨਾ ਇੱਕ ਨੰਬਰ ਦੀ ਫੈਂਡ ਤੇ ਮੱਝ ਚੱਲਣ ਦਈ ਏ।
ਲਓ ਜੀ, ਠੀਕ ਆ।
ਵੇਖੋ ਬਾਕੀ ਲੰਮੀ ਤੇ ਵੇਖੋ ਉੱਚੀ ਗੱਡੀ, ਚੱਡਾ ਵੇਖੋ, ਥਣ ਵੇਖੋ, ਆ ਸਾਈਜ਼ ਨਹੀਂ ਜੇ ਮਿਲਦਾ।
ਹਾਂ ਆ ਮਾਰੋ ਨਿਗਾਹ। ਹਾਂ ਆ ਮਾਰੋ ਨਿਗਾਹ, ਠੀਕ ਆ ਜੀ।
ਇਹ 14 ਲੀਟਰਾਂ ਵਾਲੀ ਮੱਝ ਆ, ਸੱਜਰ 15 ਵਾਲੀ।
ਹਾਂ
ਜੱਜ ਨਾੜੂ ਤੇ ਬੱਚਿਆਂ ਦਾ ਅਜੇ 1.5 ਲੱਖ ਦੀ ਮੱਝ ਸੀ, ਸਿਰਫ ਇਹ ਮਾੜਾ ਜਿਹਾ ਬੱਚਾ ਉੱਚਾ ਹੋਣ ਕਰਕੇ ਇਹਨੇ ਦੀ ਆ।
ਬਸ ਬਸ ਠੀਕ ਆ। ਸੋ ਦੋਸਤੋ ਕੋਈ ਡੇਢ ਦੀ ਲਾ ਲੇ, ਕੋਈ ਦੋ ਦੀ ਲਾ ਲੇ। ਆ ਬੱਚਾ ਤੁਹਾਨੂੰ ਦਿਖਾ ਦਿੱਤਾ, ਮਗਰ ਇਹਦੇ ਆ ਕੱਟਾ ਮੇਲ ਕਾਫ। ਥੋੜਾ ਜਿਹਾ ਡਰਦਾ ਐਨੀਮਲ ਆ, ਠੀਕ ਆ ਜੀ। ਘਰੋਂ ਕਈ ਵਾਰ ਮਾਲ ਪਹਿਲੀ ਵਾਰ ਨਿਕਲਿਆ ਹੁੰਦਾ ਵਪਾਰ ਲੈਣ ਦੇ ਵਿੱਚ, ਥੋੜੀ ਜਿਹੀ ਮੱਝ ਡਰਦੀ ਆ, ਉਹ ਸਾਰੇ ਭਰਾ ਤੁਸੀਂ ਦੇਖ ਲਿਆ ਜੀ।
ਬਾਕੀ ਵੇਖੋ ਸਰੀਰ ਮੱਝ ਦਾ ਤੇ ਜੱਤਲ ਮੱਝ ਆ।
ਆਹ ਦੇਖੋ ਜੀ, ਥਣ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਦਿਖਾ ਰਹੇ ਆ, ਬਿਲਕੁਲ ਨੋਕਲਾ ਤੇ ਮੁੱਠੀ ਮੁੱਠੀ ਥਣ ਲੱਗਾ ਕਰਮ ਵਾਲੀ ਨੂੰ। ਉਦਾਂ ਹੀ ਜਿਹੜਾ ਕਰਮ ਵਾਲੀ, ਠੀਕ ਆ ਜੀ। ਚਲੋ ਕਈ ਵਾਰ ਪਸ਼ੂ ਡਰਦਾ ਉੱਪਰੇ ਬੰਦੇ ਨੂੰ ਵੇਖ ਕੇ।
ਬਾਕੀ ਇਹ ਨਹੀਂ ਵੀ ਇਸ ਤਰ੍ਹਾਂ ਕਰਦੀ ਆ, ਕੋਈ ਚੋਣ ਲੱਗਿਆ ਕੋਈ 10 ਬੰਦੇ ਖਿਲਾਰ ਲੈ ਲਾਗੇ, ਇੱਕ ਵੀ ਲੱਤ ਮਾਰ ਜੇ ਮੱਝ ਮੈਂ ਫਰੀ ਦੇ ਦੂੰਗਾ, ਇੰਨੀ ਗਾਰੰਟੀ ਮੱਝ ਦੀ।
ਹਾਂ ਨਾ ਬਸ ਠੀਕ ਆ।
ਇਹਨੇ ਕਰਮ ਵਾਲੀ ਨੇ ਭਾਵੇਂ 10 ਦੀ ਦਿਹਾੜੀ ਦੀ ਚੋਲੇ ਨੇ ਲੱਤ ਨਹੀਂ ਪੁੱਟਣੀ।
ਆ ਮਿਲਦੀ ਬੱਚੇ ਤੇ ਇਸੇ ਤਰ੍ਹਾਂ ਬੱਚਾ ਛੱਡ ਕੇ
ਬੱਚੇ ਤੇ ਭਾਵੇਂ ਛੱਡੋ ਭਾਵੇਂ ਨਾ ਛੱਡੋ, ਭਾਵੇਂ ਇਦਾਂ ਹੀ ਚਲੋ।
ਵੀ ਕੰਮ ਥਾਪੀ ਵਾਲਾ ਹੀ ਆ।
ਹਾਂਜੀ ਹਾਂਜੀ।
ਠੀਕ ਆ। ਘੁੱਲੇ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਮੇਰਾ ਤਾਂ 85 ਦੀ ਵੇਚਦੀ ਆ। ਮੱਝ ਵੇਖੋ ਕਿੱਡੀ ਵੱਡੀ ਆ ਮੱਝ, ਸਿਰੇ ਦੀ ਮੱਝ ਆ, ਪੂਰੀ ਕੁਆਲਿਟੀ ਵਾਲੀ।
ਤੇ ਮੱਝ ਪੂਰੀ ਆ, ਹੈ ਕੱਦ ਵਜਨ ਵਾਲੀ ਆ, ਕੱਦ ਵਜਨ ਵਾਲੀ ਆ। ਲੈ ਬਈ ਠੀਕ ਹੈ ਜੀ। ਥੋੜਾ ਲਾਗਿਓਂ ਤੁਹਾਨੂੰ ਵਿਖਾ ਰਹੇ ਆ, ਦੂਰੋਂ ਵੀ ਵਿਖਾ ਰਹੇ ਆ।
ਬਾਕੀ ਇਹ ਨਹੀਂ ਵੀ ਕਿਸੇ ਭੈਣ ਭਰਾ ਨੇ ਆਉਣਾ ਆ, ਕੋਈ ਜੀ ਕਰਦਾ ਸਾਈ ਦੇ ਦੇ, ਜੀ ਕਰਦਾ ਬਿਨਾਂ ਸਾਈ ਤੋਂ ਕੋਈ 2-4 ਟਾਈਮ ਤਸੱਲੀ ਕਰ ਲੇ, ਚੰਗੀ ਲੱਗਦੀ ਲੈ ਜਾ, ਨਹੀਂ ਤਾਂ ਕੋਈ ਗੱਲ ਨਹੀਂ, ਆਪਾਂ ਨੂੰ ਟੈਨਸ਼ਨ ਨਹੀਂ ਹੈਗੀ ਕੋਈ।
ਆ ਆ ਆ ਨਹੀਂ ਨਹੀਂ, ਕੋਈ ਗੱਲ ਨਹੀਂ, ਜਦੋਂ ਚੀਜ਼ ਹੀ ਲਾਂਭੇ ਵਾਲੀ ਨਹੀਂ ਹੈਗੀ ਤੇ।
ਬਸ ਆਪਾਂ ਕੰਮ ਕਰਨਾ ਸਾਫ ਸੁਥਰਾ। 8 ਸਾਲ ਹੋ ਗਏ ਤੁਹਾਡੇ ਚੈਨਲ ਤੇ, ਨਾ ਆਪਾਂ ਮਾੜਾ ਡੰਗਰ ਵੇਚਿਆ ਤੇ ਨਾ ਆਪਾਂ ਪਾਉਣਾ ਕਿਸੇ ਨੂੰ।
ਹਾਂ, ਬਸ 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 ਕੁਲਿਆ।
ਕੀ ਤਾਂ ਕਿਸੇ ਨੇ ਕਿੱਦਾਂ ਪੈਸੇ ਲਾਉਣੇ ਇਕੱਠੇ ਕਰਕੇ।
ਹਾਂ ਠੀਕ ਹੈ ਭਰਾ। ਅੱਜ ਕਿੰਨੇ ਦੀ ਹੈ? 85 ਦੀ ਕਿ ਮਾਨਤਾਨ ਕਰਕੇ ਕਿੰਨੇ ਦੀ? ਹਾਂ ਨਾ, 82 ਦੀ, 82 ਦੀ ਦੇ ਦੇ, 80 ਦੀ ਦੇ ਦੇ ਵਿੱਚੋਂ ਮਾਨਤਾਨ ਕਰਕੇ
ਚਾ 82 ਦੀ ਕਰ ਦਈਏ ਵੀ, ਦੋ ਹੋਰ ਛੱਡ ਯਾਰ, ਚਾਰ ਹੀ ਛੱਡ, ਇਹ ਵੀ 76 ਦੀ ਜਾਨ ਤੇ ਯਾਰ ਤੂੰ ਜੇ ਹਾਂ ਗੱਲ ਕਹਿ ਦੀ ਯਾਰ ਬਹੁਤ ਦਿਨਾਂ ਬਾਅਦ, ਪਰ ਐਡੀ ਆਉਂਦੀ ਨਹੀਂ ਜੇ ਮੱਝ ਇੰਨੇ ਦੁੱਧ ਵਾਲੀ ਤੇ ਇੰਨੀ ਫੈਂਡ ਵਾਲੀ ਮੱਝ ਕਿਸੇ ਨੇ ਨਹੀਂ ਜੇ ਦੇਣੀ।
76,000 ਦੀ। ਲਓ ਜੀ, 76,000 ਦੀ ਅੱਜ ਫਾਈਨਲ ਜੇ। ਆ ਨਹੀਂ ਚੰਗੀ ਬਿਲਕੁਲ। ਕੁੱਲੇ ਪਰਲੇ ਪਾਸੋਂ ਇੱਕ ਜੀ ਮਾੜਾ ਜੀ ਨੂੰ। ਲਓ ਜੀ, 76,000 ਦੀ ਅੱਜ ਇਹ ਤੁਹਾਨੂੰ ਮੱਝ ਮਿਲ ਜੂਗੀ। ਸੋ ਲੈਣ ਦੇਣ ਜਿਹੜਾ 76,000 ਆ, ਠੀਕ ਆ ਜੀ। ਆਹ ਦੇਖੋ, ਮਾਰੋ ਨਿਗਾਹ, ਠੀਕ ਆ ਜੀ।
ਵੇਖੋ ਸਫਾਈਆਂ ਵੇਖੋ ਇਹਦੀਆਂ,
ਸੋ ਲੇਵੇ ਲੂਵੇ ਦੀ ਕੁਆਲਿਟੀ ਬਹੁਤ ਸੋਹਣੀ ਆ। ਬਾਕੀ ਇਹ ਵੀ ਪੱਧਰ ਆ, ਕੋਈ ਸਾਈਡ ਦਾ ਜਾਂ ਕੋਈ ਬਾਈ ਸ਼ਾਹੀ ਦਾ ਰੌਲਾ ਨਹੀਂਗਾ।
ਮੈਂ ਨਾ ਇੱਕ ਇੱਕ ਧਾਰ ਦਾ ਫਰਕ ਨਹੀਂ ਹੋਊਗਾ, ਇੱਕ ਧਾਰ ਦਾ ਵੀ।
ਠੀਕ ਆ ਜੀ। ਇਹ ਵੀ 76,000 ਦੀ ਆ। ਜਿਹੜੀ ਪਹਿਲੇ ਨੰਬਰ ਤੇ ਦਿਖਾਈ ਤੁਹਾਨੂੰ, ਉਹ ਵੀ ਨੀਲੀ ਦੀ ਜਿਹੜੀ 76,000 ਦੀ ਆ ਤੇ ਦੁੱਧ ਇਹਦੇ ਥੱਲੇ 9 ਕਿਲੋ ਆ, ਉਹ 8 ਕਿਲੋ ਬੌਲੇ ਤੇ ਚੱਲਣ ਡਈ ਆ।
ਇਹ ਵੀ 76,000 ਦੀ ਆ।
ਤੇ ਇੱਧਰ ਆਪਾਂ ਹੋਰ ਮਾਲ ਤੁਹਾਨੂੰ ਇੱਕ ਜਿਹੜੀ ਮੱਝ ਅੰਦਰ ਵਿਖਾਉਣੀ ਆ, ਠੀਕ ਆ ਜੀ। niliravi ਦੀ ਮੱਝ ਆ ਤੇ ਇਹਦੇ ਮਗਰ ਘੁੱਲੇ ਕੱਟਾ ਮੇਲ ਆ।
ਇਹਦੇ ਮਗਰ niliravi ਦਾ ਕੱਟਾ, ਡਾਇਮੰਡ ਬੋਲੀ ਆ ਤੇ ਵੇਖੋ।
ਮੱਝ ਵੀ ਚੰਗੀ ਹੈ।
ਮੈਂ ਨਾ ਮੱਝ ਕਾਹਦੀ ਕੋਈ ਸ਼ੈ ਆ, ਇਹਨਾਂ ਵੀ ਕਿਸੇ ਭਰਾ ਨੇ ਸਾਂਭੀ ਘੱਟ ਆ।
ਹਾਂ,
ਮੱਝ ਏਡੀ ਲੱਭਣ ਜਾਈਏ 2 ਲੱਖ ਰੁਪਈਆ ਲਾ ਕੇ ਤਾਂ ਨਹੀਂ ਮਿਲਦੀ।
ਲੰਬਾਈ ਲੰਬੂਈ ਬੜੀ ਮੈਂ ਦੀ ਨਾ
ਮੈਂ ਨਾ ਸਪੈਸ਼ਲ ਲੰਬਾਈ ਆ, ਇੰਨੀ ਲੰਮੀ ਮੈਂ ਮਿਲਦੀ ਨਹੀਂ ਤੇ ਵੇਖੋ ਲੰਬਾਈ।
ਕੁੱਲੇ। ਇਹ ਤਾਜੀ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਦੇ ਨਾੜੂ ਨਾਲ ਲੱਗਾ ਇਹਨੂੰ 9-10 ਦਿਨ ਹੋ ਗਏ ਜੇ, ਤੇ 10 ਕਿਲੋ ਤਿਆਰ ਦੁੱਧ ਹਾਜ਼ਰ ਦੁੱਧ ਆ ਲੀਟਰ ਵਾਲਾ।
9-10 ਦਿਨ ਹੋ ਗਏ ਆ। ਠੀਕ ਆ ਜੀ। ਲਓ ਜੀ, 9-10 ਦਿਨ ਹੀ ਹੋਇਆ ਤੇ 9-10 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ
ਤੇ ਚਵਾਈ ਇਹਦੀ ਵੀ ਇੱਕ ਨੰਬਰ, ਗੰਨਾ ਹੀ ਨਿਰਾ ਗਿਣੋ ਗੰਨਾ ਹੀ, ਵੇਖੋ ਸਫਾਈ।
ਐ। ਪੋਲੀ ਹੈ ਬਿਲਕੁਲ।
ਮੈਂ ਨਾ ਬਿਲਕੁਲ ਪੋਲੀ ਆ, ਹੱਥਾਂ ਨਾਲ ਜੇ ਡੋਕੇ ਜੇ ਪਾਏ ਤਾਂ ਕਰਕੇ ਮੋਟੇ ਆ, ਥਣ ਸਲੇਮ ਰਹਿੰਦਾ ਤੇ ਪੋਲੀ ਬਹੁਤ ਜ਼ਿਆਦੀ ਆ।
ਹਾਂ ਹਾਂ, ਠੀਕ ਹੈ ਵੀਰੇ।
ਹਾਂਜੀ, ਭਾਵੇਂ ਛੋਟੇ ਬੱਚੇ ਨੂੰ ਕੋਈ ਬਾਗੇ ਚਵਾਲੇ, ਸੂਆ ਤੇ ਜਾਊਗਾ ਵੀ ਦੀ।
ਕੁੱਲੇ ਹੈਗਾ ਸੂਆ ਤੀਜਾ ਕਿਵੇਂ? ਤੀਜਾ ਸੂਆ।
ਸਿਰਫ ਲਸੇਰੀ ਆ ਮਾੜੀ ਜੀ, ਤਾਂ ਕਰਕੇ ਭਰਾਵਾਂ ਨੂੰ ਜਾਪਣੀ ਆ।
ਹਾਂ ਹਾਂ,
ਬਾਕੀ ਮਗਰ ਬੱਚਾ ਵੇਖੋ ਕਿੱਡੀ ਕੁਆਲਿਟੀ ਵਾਲਾ ਵੇਖਿਓ।
ਲਓ ਜੀ, ਮਗਰ ਵੀ ਇਹਦੇ ਕੱਟਾ ਮੇਲ ਕਾਫ ਆ। ਇੱਧਰ ਤੁਹਾਨੂੰ ਆਪਾਂ ਬਹਿਣੀ ਵਾਲੇ ਪਾਸੇ ਥਣ ਵਿਖਾ ਦਈਏ, ਠੀਕ ਆ ਜੀ। ਆਹ ਥਣ ਦੀ ਸਾਈਜ਼ ਸ਼ੇਪ ਤੁਹਾਡੇ ਸਾਹਮਣੇ ਆ, ਠੀਕ ਆ। ਬਾਕੀ ਨਾੜ ਨੂੜ ਬੜੀ ਮੋਟੀ ਆ, ਮਿਲਕ ਨਾੜ ਦੋਵੇਂ ਪਾਸੇ।
ਮੈਂ ਨਾ ਮੱਝ 14 ਲੀਟਰਾਂ ਵਾਲੀ ਆ ਤੇ ਵੇਖੋ ਜਿਹਨੇ ਭਰਾ ਨੇ ਸਾਂਭ ਲਈ ਨਾ 10 ਦਿਨ, ਰੁਪਈਆ ਨੂੰ 2-4 ਹਜ਼ਾਰ ਖਵਾਤਾ ਤੇ ਮੱਝ ਮੂੰਹੋਂ ਬੋਲੂਗੀ।
ਹਾਂ
ਭਾਵੇਂ 1.5 ਲੱਖ ਰੁਪਈਆ ਲਾ ਕੇ ਤੁਰਿਆ ਫਿਰੇ ਬੁੱਚ ਪਾ ਕੇ, ਤਾਂ ਵੀ ਨਹੀਂ ਇਹੋ ਜਿਹੀ ਮੱਝ ਮਿਲਣੀ।
ਬਿਲਕੁਲ। ਸੋ ਅੱਖ ਉੱਖ ਵੇਖੋਗੇ ਦੋਸਤੋ, ਬਿੱਲੀ ਮਨਕਣੀ ਅੱਖ ਆ, ਬਿਲਕੁਲ ਗੋਲ ਸਿੰਗ, ਚਿੱਟੇ ਵਾਈਟ ਸਿੰਗ ਆ ਤੇ
ਕੁਆਲਿਟੀ ਕੁਆਲਿਟੀ ਇਹਦੀ। ਬਾਕੀ ਕੱਦ ਬਹੁਤ ਵੱਡਾ ਜੇ, ਵੇਖੋ ਪੁੱਠਾ ਕਿੰਨਾ ਮੱਝ ਦਾ।
ਹਾਂ
ਸਿਰਫ ਸਾਂਭੀ ਨਹੀਂ, ਇਹਦੇ ਉੱਤੇ ਸਾਈ ਨਹੀਂ ਹੈਗਾ, ਖਸਮ ਹੁੰਦਾ ਮੱਝ ਤੇ ਮੱਝ ਏਡੀ ਚੌੜੀ ਲੱਭਦੀ ਵੇਖੋ ਕਿਤੇ ਥਣ ਚੱਡੇ ਵਾਲੀ।
ਹਾਂ, ਸਹੀ ਹੈ, ਸਹੀ ਹੈ, ਸਹੀ ਹੈ। ਬੜੀ ਪੱਧਰ ਆ ਬੈਕ ਸਾਈਡ ਤੋਂ।
ਅੱਜ ਭਰਾਵਾਂ ਨੂੰ ਰੇਟ ਦੇ ਵੀ ਉਸ ਹਿਸਾਬ ਨਾਲ ਮਿਲ ਜਾਣੀ ਜਾਇਜ਼ ਕਰਕੇ।
ਹਾਂ ਨਹੀਂ, ਚੜਾਈ ਚੜੂਈ ਬਹੁਤ ਕਰਮ ਵਾਲੀ ਦੀ, ਠੀਕ ਆ।
ਬਹੁਤ ਜ਼ਿਆਦੀ ਲੰਮੀ ਵੇਖੋ ਮੱਝ ਮੈਂ ਨਾ।
ਚੱਲ ਇਹਨਾਂ ਥੋੜਾ ਸੂਸਵਾ ਦੇ ਵਿੱਚ ਆ ਤੇ ਇੱਕ ਬਾਕੀ ਕਿਸੇ ਭਰਾ ਨੇ ਨਹੀਂ ਸਾਂਭੀ ਨਹੀਂ ਗੀ।
ਹਾਂਜੀ, ਮੈਂ ਨਾ ਸਾਂਭੀ ਨਹੀਂ, ਉਹ ਤੁਹਾਨੂੰ ਦੱਸਣ ਡਿਆ। ਵੇਖੋ ਬੱਚਾ ਵੇਖੋ ਕਿੱਡਾ ਬ੍ਰਾਂਡਰ ਪੀਸ ਹੈ ਮਗਰ।
ਮਗਰ ਅਮਰੀਸ਼ਪੁਰੀ ਆ ਗਿਆ ਹਨਾ।
ਮੈਂ ਨਾ ਬਹੁਤ ਜ਼ਿਆਦਾ ਜੇ ਕੋਈ ਭਰਾ ਆਖੂ ਨਾ ਵੀ ਰੱਖ ਲਓ, ਆਪਾਂ ਵੀ ਰੱਖ ਲਾਂਗੇ 5-7 ਹਜ਼ਾਰ ਦਾ ਵਿੱਚੋਂ, ਜੇ ਕੋਈ ਭਰਾ ਆਖੂ ਆਪਾਂ ਨੂੰ।
ਹਾਂ, ਨਹੀਂ ਕੱਟਾ ਵੀ ਚੰਗਾ ਜੀ।
ਬਹੁਤ ਚੰਗਾ ਭਾਜੀ, ਸ਼ੌਂਕ ਹੈ ਆਪਾਂ ਨੂੰ ਇਸ ਚੀਜ਼ ਦਾ।
ਹਾਂ ਲਓ ਜੀ, ਨੀਲੀ ਦਾ ਮਗਰ ਕੱਟਾ। ਬੱਚੇ ਦੀਆਂ ਅੱਖਾਂ ਉੱਖਾਂ ਮਾੜਾ ਕੁੱਲੇ ਚੈੱਕ ਕਰਾਈ, ਅੱਖਾਂ ਦੋਵੇਂ ਵਿਖਾ ਦੇ ਬੱਚੇ ਦੀਆਂ।
ਲਓ ਜੀ, ਗੁਲਾਬੀ ਜ਼ਬਾਨ ਬਿਲਕੁਲ ਇਹਦੀ ਵੀ।
ਲਓ ਜੀ, ਅੱਖਾਂ ਵੀ ਨੀਲੀਆਂ ਅੱਖਾਂ ਨੇ ਬਿੱਲੀਆਂ।
ਮੂੰਹ ਮਾਂ ਵੇਖੋ ਕਿੱਡਾ ਸਿਰ ਮੋਟਾ।
ਹਾਂ, ਤੇ ਕੁੱਲੇ 10 ਕਿਲੋ ਚਵਾ ਦਾਂਗੇ ਇਹਦੇ ਥੱਲਿਓ।
10 ਕਿਲੋ ਲੀਟਰ ਨਾ ਭਾਵੇਂ ਕੋਈ 7 ਦਿਨ ਚੋਲੇ ਮੇਰੇ ਘਰ, ਆਪਾਂ ਖੁੱਲੀ ਛੁੱਟੀ ਦਿੱਤੀ ਆ, ਮੁੜ ਕੇ ਆਪਾਂ ਲਾਂਭਾ ਨਹੀਂ ਲੈਣਾ ਕਿਸੇ ਤੋਂ।
ਠੀਕ ਆ ਵੀਰੇ। ਬਸ।
ਲਓ ਜੀ, 10 ਕਿਲੋ ਘੁੱਲਾ ਵੀਰਾਂ ਦਾ ਵੀ ਮੇਰੇ ਘਰੇ ਚੋਲੋ ਇੱਥੇ ਆਣ ਕੇ। 8-10 ਦਿਨਾਂ ਦੀ ਸਾਰੀ ਸੂਈ ਆ ਤੇ 10 ਹੀ ਕਿਲੋ ਦੁੱਧ। ਬਾਕੀ ਐਨ ਬਿਲਕੁਲ ਕਾਗਜ਼ ਵਰਗੀ ਬਰੀਕ ਚਮੜੀ ਆ ਕਰਮ ਵਾਲੀ ਦੀ, ਸਕਿਨ ਸਕੁਨ।
ਬਾਕੀ ਵੇਖੋ ਵੀ ਵੱਡੀ ਕਿੰਨੀ ਮੱਝ।
ਹਾਂ।
ਐਡੀ ਵੱਡੀ ਮੱਝ ਨਹੀਂ ਲੱਭਦੀ ਛੇਤੀ ਕਿਤੇ, ਮੱਝ ਸਾਂਭੀ ਨਹੀਂ ਆ ਸਿਰਫ ਵੀਰ ਨੇ।
ਬਸ ਬਸ। ਇਹਦੇ ਤਾਂ ਘੁੱਲਿਆ ਕੋਈ ਖੁਰਾਕ ਖਰੂਕ ਸੁੱਟੇ, ਚੰਮ ਚੜ ਗਿਆ ਤੇ ਇਹਨੇ ਦੂਣੀ ਜਾਪਣਾ।
ਮੈਂ ਨਾ ਭਾਜੀ ਇਹ ਮੱਝ ਪਛਾਣੀ ਨਹੀਂ ਜਾਣੀ ਜੇ 15 ਦਿਨ ਕੋ ਸਾਂਭ ਲਏ ਤੇ।
ਸਹੀ ਹੈ ਜੀ। ਲਓ ਜੀ, ਮਾਰੋ ਨਿਗਾ। ਸੋ ਬਾਕੀ ਬੈਕ ਸਾਈਡ ਤੋਂ ਪੱਧਰ ਘੁੱਲੇ। ਮਾਰਨਿੰਗ ਚਵਾਈ ਕਿੰਨੇ ਕੁ ਵਜੇ ਕਰਤੀ?
ਭਾਜੀ ਅਜੇ ਨਾ ਚਵਾਈ ਇਹਨਾਂ ਦੀ ਹੋਣ ਵਾਲੀ ਆ, ਹੁਣ ਆਪਾਂ ਰੋਕੀ ਸੀ।
ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ।
ਹਾਂਜੀ।
ਐ ਨੂੰ 10 ਕਦਮ ਐ ਨੂੰ ਤੁਰਦੀ ਲੰਬਾ। ਲਓ ਜੀ, ਬਾਕੀ ਲੰਬਾਈ ਲੰਬੂਈ ਮੈਂਹ ਦੀ ਚੰਗੀ ਆ, ਉੱਤੋਂ ਵੀ ਬਿਲਕੁਲ ਸਿੰਗਲ ਹੱਡੀ ਆ। ਤੇ ਕੋਈ ਮੇਰਾ ਭਰਾ ਦੱਬ ਕੇ ਸੇਵਾ ਕਰ ਲੈ ਲੈ ਜਾ ਕੇ, ਤੇ ਮੱਝ ਚੰਗੀ, ਇਹਨੇ ਦੂਣੀ ਹੋ ਜਾਣਾ ਕਰਮ ਵਾਲੀ ਨੇ ਖਾ ਪੀ ਕੇ। ਹਾਂ,
ਵੇਖੋ ਫੇਸ ਵੇਖੋ ਇਹਦਾ, ਵੇਖੋ ਕੁਆਲਿਟੀ।
ਚੰਗੀ ਆ ਮੱਝ ਵੀਰ।
ਇਹੋ ਜਿਹੀਆਂ ਚੀਜ਼ਾਂ ਭਾਜੀ ਕਿਤੇ ਨਹੀਂ ਲੱਭਦੀਆਂ ਰੋਜ਼ ਰੋਜ਼।
ਹਾਂ ਕੁੱਲੇ, ਲੰਮੀ ਤੋਰਦੀ ਇੱਕ ਵਾਰੀ ਵੀਰੇ ਪਰਾਂ ਨੂੰ।
ਠੀਕ ਆ ਭਾਜੀ।
ਲਓ ਜੀ, ਆ ਕੱਢੋ ਨਿਗਾਹ ਦੇ ਵਿੱਚੋਂ। ਤੇ 10 ਕਿਲੋ ਦੁੱਧ, ਤੇ ਦੁੱਧ ਵੀ ਭਰਾ ਭਰੂ ਐਨ ਗੰਨੇ ਵਰਗੀ ਮੋਟੀ ਧਾਰ।
ਮੈਂ ਨਾ ਭਾਜੀ ਖਤਮਾਂ ਹੀ ਟੁੱਟੀਆਂ ਜੇ, ਖਤਮਾਂ ਹੀ।
ਚਲੋ ਜੀ।
ਜਿੰਨਾ ਹੀ ਆਪਾਂ ਆਖਾਂਗੇ ਵੀ ਉਹੋ ਹੀ ਗੱਲਾਂ ਹੋਈਆਂ ਪਈਆਂ ਐਂਡੀ।
ਲਓ ਵੀ ਮੱਝਾਂ ਅੱਜ ਤਿੰਨ ਵਿਖਾਉਣੀਆਂ ਸੀ ਘੁੱਲੇ ਵੀਰ ਦੇ ਕੋਲ, ਤਾਂ ਤਿੰਨੇ ਮੱਝਾਂ ਗੱਲਾਂ ਗਾਂ ਦੀਆਂ ਨੇ, ਠੀਕ ਆ ਜੀ।
ਫਿਰ ਅੱਖ ਵੇਖੋ ਕਿੱਡੀ ਸੋਹਣੀ ਇਹਦੀ,
ਇੱਕ ਰੇਟ ਪਾਸੋਂ ਵੀ ਬੜੀਆਂ ਜਾਇਜ਼।
ਮਿੱਠੀ ਬੜੀ ਜੇ। ਇਧਰ ਵੇਖੋ, ਇਹ ਨਹੀਂ ਵੀ ਭਰਾ ਕੋਈ ਆਖੂ ਜਾ ਕੇ ਮੂੰਹ ਨਹੀਂ ਫੜਾਉਂਦੀ ਏ।
ਹਾਂ ਹਾਂ, ਲਓ ਜੀ, ਠੀਕ ਆ ਜੀ। ਸੋ ਬਾਕੀ ਲੇਵੇ ਦਾ ਡਿਜ਼ਾਈਨ ਕੋਲੇ ਵਾਕਈ ਬਹੁਤ ਖੂਬਸੂਰਤ ਇਹਦਾ ਜੀ।
ਮੈਂ ਨਾ ਗੱਲਾਂ ਹੀ ਗਾਂ, ਗੱਲਾਂ ਹੀ ਗਾਂ।
ਸੋ ਮੱਝਾਂ ਵੈਸੇ ਤਿੰਨ ਜਿਹੜੀਆਂ ਦੋਸਤੋ ਦਿਖਾਈਆਂ, ਤਿੰਨਾਂ ਦੇ ਲੇਵੇ ਪੱਧਰੇ ਪੁੱਧਰੇ ਬਹੁਤ ਆ।
ਮੈਂ ਨਾ ਲੇਵੇ ਯਾਰ, ਉਹ ਕੀ ਫਾਇਦਾ ਕਿਸੇ ਦੀ ਬਾਈ ਐ ਨੂੰ ਹੋਊਗੀ, ਕਿਦਾ ਥਣ ਚੁੱਕਿਆ, ਉਹਦਾ ਕੀ ਫਾਇਦਾ ਵਿਖਾਉਣ ਦਾ।
ਆ ਬਸ
ਕਿਸੇ ਭੈਣ ਭਰਾ ਨੇ ਪੈਸੇ ਲਾਉਣੇ, ਸਾਫ ਸੁਥਰਾ ਡੰਗਰ ਲਵੇ।
ਬਸ ਬਸ।
ਬਾਕੀ ਚਲੋ ਜਿੱਥੋਂ ਮਰਜ਼ੀ ਲਵੇ, ਕੋਈ ਤਸੱਲੀ ਕਰ ਲੇ।
ਹਾਂ
ਕੋਈ ਆਪਣੇ ਵੱਲੋਂ ਭਾਵੇਂ ਭੈਣ ਭਰਾ ਮਾੜਾ ਖਰੀਦ ਲੇ ਚੰਗਾ, ਆਪਾਂ ਤੇ ਜਿਹੜੀ ਚੀਜ਼ ਹੋਊਗੀ ਪਹਿਲਾਂ ਦੱਸ ਦੇਣੀ।
ਕੁੱਲੇ, ਕੀ ਡਿਮਾਂਡ, ਕੀ ਮੁੱਲ ਕਰਦਾ ਇਹਦਾ?
ਡਿਮਾਂਡ ਕਰਨ ਨੂੰ ਭਾਵੇਂ ਵੀਰ ਜੀ ਏਡੀ ਮੱਝ ਆ 1.5 ਲੱਖ ਹੀ ਕਰੀ ਜੀਏ, ਮੱਝ 'ਚ ਸ਼ੱਕ ਨਹੀਂ ਹੈਗਾ ਕੋਈ।
ਹਾਂ ਹਾਂ, ਚੰਗੀ ਆ ਮੱਝ ਤੇ।
ਮੱਝ ਵੇਖੋ ਬਹੁਤ ਜ਼ਿਆਦੀ ਬ੍ਰਾਂਡ ਪੀਸ ਆ।
ਹਾਂ
ਮੁੱਲ ਕਰਨ ਨੂੰ ਹੁਣ 1.15 ਕਰਦੇ ਆ ਇਹਦਾ, ਮਾਨਤਾਨ ਕਰ ਦਿਆਂਗੇ।
ਹਾਂਜੀ, ਇੱਕ
ਦੁੱਧ ਮੱਝ ਜੇ ਹਫਤਾ ਆਪਾਂ ਸਾਂਭ ਲਈ ਨਾ, ਵਿਕ ਜੂ ਵਿਕ ਜੂ, ਨਾ ਉਹਦਾ ਆਪਾਂ ਹਫਤੇ ਨੂੰ ਮੱਝ ਫੇਰ ਪਾ ਦਿਆਂਗੇ ਵੀਡੀਓ 'ਚ, ਕੋਈ ਡਰ ਨਹੀਂ ਆ।
ਆ ਠੀਕ ਆ
ਕਿਉਂ ਵੀ ਆਪਾਂ ਤਸੱਲੀਦਾਰ ਮੱਝ 14-13 ਲੀਟਰਾਂ ਵਾਲੀ ਮੱਝ ਆ।
ਠੀਕ ਆ।
ਹਾਂਜੀ,
ਇੱਕ 15 ਦੀ ਦੇਣੀ ਅੱਜ,
ਇੱਕ 10 ਦੀ ਦੇ ਦਈਏ, ਇੱਕ 5 ਦੀ ਦੇ ਦਾਂਗੇ ਯਾਰ, ਜੇ ਕੋਈ ਭੈਣ ਭਰਾ ਜੂ ਦੇ ਹੋਰ ਮਾਨਤਾਨ ਕਰ ਦਿਆਂਗੇ।
ਇੱਕ 5 ਦੀ ਦੇ ਦੇ। ਨਹੀਂ ਠੀਕ ਆ, ਕਸਰਾਂ ਹੋ ਗਈਆਂ ਕੱਢਤੀਆਂ, ਬਾਕੀ ਇੱਕ 5 ਦੇ ਵਿੱਚੋਂ ਕੋਈ ਆਉਂਦਾ।
ਪਰ ਇਹੋ ਜਿਹਾ ਡੈਮਡ ਪੀਸ ਤੁਸੀਂ ਵੀ ਰੋਜ਼ ਵੀਡੀਓ ਬਣਾਉਂਦੇ ਨਹੀਂ ਜੇ ਲੱਭਦਾ।
ਹਾਂ, ਨਹੀਂ ਲੱਭਦਾ।
ਕੱਟਾ ਵੀ ਆਪਾਂ ਲਾਗੇ ਲਿਆ ਕੇ ਬੰਨ੍ਹਦੇ, ਵੇਖੋ ਕਿੱਡਾ ਤਗੜਾ ਹੋਣ ਤੋਂ ਹੀ।
ਬਿਲਕੁਲ ਬਿਲਕੁਲ।
ਬੱਚਾ ਵੇਖੋ ਕੀ ਸ਼ੈ।
ਲੈ ਵੀ ਕੋਲੇ, ਹਾਂ ਕੱਟਾ ਵੀ ਚੰਗਾ ਵੀਰ ਹਨਾ।
ਹਾਂਜੀ, ਆ ਵੇਖੋ ਮਾਲੀ, ਇਹ ਕੋਈ ਭਰਾ ਸਾਂਭ ਗਿਆ ਤਾਂ ਬੜਾ ਚੀਜ਼ ਦੁੱਗਣੀ ਬਾਣੀ।
ਲਓ ਜੀ, ਆਹ ਮਾਲੀ ਵੇਖੋ ਕੱਟਾ।
ਵੇਖੋ ਗੁਲਾਬੀ ਨਾਸਾਂ, ਗੁਲਾਬੀ ਜ਼ਬਾਨ, ਇਧਰ ਵੇਖਿਓ, ਆ ਵੇਖਿਓ।
ਹਾਂ ਬਿਲਕੁਲ ਬਿਲਕੁਲ। ਨਹੀਂ ਨਹੀਂ, ਚਲੋ ਰਕਮ ਦਾ ਕੋਈ ਮਗਰ ਜਾਨਵਰ ਤਿਆਰ ਹੋ ਜਾਊਗਾ ਕੋਈ ਸਾਲ ਤੱਕ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਠੀਕ ਆ। ਸੋ ਦੋਸਤੋ, ਇਹ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ।
ਬਾਕੀ ਥਣਾ ਥੁਣਾ ਦੀ ਆਹ ਸਾਈਜ਼ ਹੈ, ਵਿਰਲ ਵੰਡ ਜੋ ਵੀ ਤੁਹਾਡੇ ਸਾਹਮਣੇ ਆ। ਤੇ ਚੋਣ ਚਾਣ ਦੇ ਘੁੱਲਾ ਵੀਰਾਂ ਦਾ ਵੀ ਬਿਲਕੁਲ ਇੱਕ ਨੰਬਰ ਆ, ਕਦੀ ਵੀ ਕਿਸੇ ਭਰਾ ਨੇ ਫਰਿਆਦ ਨਹੀਂ ਕੀਤੀ ਵੀ ਕੋਈ ਚਵਾਈ ਦਾ ਮਾੜਾ ਪਸ਼ੂ ਇੱਥੋਂ ਗਿਆ ਹੋਵੇ ਕਦੀ। ਬਿਲਕੁਲ।
ਬਾਕੀ ਗੰਨਾ ਹੀ ਗੰਨਾ ਹੀ, ਬਹੁਤੀ ਪੋਲੀ ਜੇ ਚਵਾਈ।
ਹਾਂ, ਇਹ
ਥਣ ਵੇਖੋ, ਨਾੜ ਵੇਖੋ ਕਿੱਡੀ ਕਿੱਡੀ ਮੋਟੀ ਲੱਗੀ ਜੇ।
ਬਸ ਬਸ। ਸੋ ਇਹ ਅੱਜ ਕਿਸਾਨ ਵੀਰੋ ਤਿੰਨ ਮੱਝਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਦਿੱਤੀਆਂ ਨੇ, ਤਿੰਨਾਂ ਮੱਝਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਇਸ ਵਕਤ ਜਿੰਨਾ ਜਿੰਨਾ ਦੁੱਧ ਆ, ਉਹਦੀ ਤਸੱਲੀ ਬੇਸ਼ੱਕ ਇੱਥੇ ਆਣ ਕੇ ਕਰੋ, ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਠੀਕ ਆ। ਤੇ ਇਹ ਘੁੱਲੇ ਵੀਰ ਆਪਣੇ ਕੋਲ ਤਿੰਨ ਹੀ ਮੱਝਾਂ ਸੀ ਅੱਜ, ਤੇ ਨੰਬਰ ਇੱਕ ਕਰ ਦਈਏ ਸਾਂਝੇ।
ਹਾਂਜੀ ਹਾਂਜੀ ਭਾਜੀ। ਨੰਬਰ ਆਪਣਾ ਹੈਗਾ ਜੀ ਵੀਰ ਜੀ 8871 82014।
ਹਾਂ ਠੀਕ ਆ, ਓਕੇ ਭਰਾ।
ਹਾਂਜੀ।
ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਫੁੱਲ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।